Paris Olympic ਦੋ ਹਜ਼ਾਰ ਚੌਵੀ, Indian team, Indian hockey team ਦੀ ਇੱਕ ਵਾਰ ਫਿਰ ਤੋਂ ਲੈਂਡਸਲਾਈਡ ਵਿਕਟਰੀ ਔਰ ਆਸਟ੍ਰੇਲੀਆ ਨੂੰ ਹਰਾਉਣ ਤੋਂ ਬਾਅਦ ਹੁਣ ਗ੍ਰੇਟ ਬ੍ਰਿਟੇਨ ਗ੍ਰੇਟ ਗ੍ਰੇਟ ਬ੍ਰਿਟੇਨ ਜਿਹੜਾ ਕਿ ਬੜਾ ਅਗਰੈਸਿਵ ਹੋ ਕੇ ਖੇਲਦਾ ਆ ਔਰ ਉਸ ਨੂੰ ਡਰਾਅ ਹੋਣ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਦੇ ਵਿੱਚ ਹਰਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੋ ਇਹ ਮੈਚ ਜਿਹੜਾ ਜਿੰਨਾ ਰੋਮਾਂਚਕ ਸੀਗਾ, ਉਨਾ ਹੀ ਇਸ ਮੈਚ ਦੇ ਵਿੱਚ ਜਿਹੜੇ ਖਿਡਾਰੀ ਨੇ ਉਹਨਾਂ ਦਾ ਪਰਫਾਰਮੈਂਸ ਬੜਾ ਰੋਮਾਂਚਕ ਸੀਗਾ। ਪੈਨਲਟੀ ਸ਼ੂਟ ਆਊਟ ਦੇ ਵਿੱਚ ਜਿਹੜਾ ਆ ਉਹ ਬਹੁਤ ਕਮਾਲ, ਬਾ ਕਮਾਲ ਸ਼੍ਰੀਜੇਸ਼ ਦਾ ਪਰਫਾਰਮੈਂਸ ਹੈ। ਛੱਤੀ ਸਾਲਾ ਸ਼੍ਰੀਜੇਸ਼ ਜਿਹੜਾ ਕਿ ਅ, ਦੂਸਰੀ ਵਾਰ ਇੱਕ ਵਾਰ ਫਿਰ ਤੋਂ ਹੀਰੋ ਬਣੇ ਨੇ ਇੰਡੀਅਨ ਟੀਮਸ ਦੇ ਲਈ, ਇੰਡੀਅਨ ਹਾਕੀ ਦੇ ਲਈ। ਅ, ਪੂਰੀ ਡਿਟੇਲ ਡਿਸਕਸ਼ਨ because ਬਹੁਤ ਜ਼ਰੂਰੀ ਹੈ, ਕਿਉਂਕਿ ਸਾਰੇ ਸਪੋਰਟਸ ਦੇ ਨਾਲ ਜਿਹੜੇ ਜਿੰਨੇ ਵੀ ਜਿਹੜੇ ਸਪੋਰਟਸ ਨੂੰ ਪਿਆਰ ਕਰਦੇ ਆ, ਅੱਜ ਦਾ ਮੈਚ ਸ਼ਾਇਦ ਮਾਸਟਰਪੀਸ ਆ ਸਾਡੇ ਸਾਰਿਆਂ ਦੇ ਲਈ। ਸਾਡੇ ਸਪੋਰਟਸ ਡੈਸਕ ਤੋਂ ਮੇਰੇ ਨਾਲ ਜੁੜੇ ਨੇ ਜਸਮੀਤ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਅੱਛਾ, ਪਹਿਲਾਂ ਤੇ ਮੈਚ ਜਿਹੜਾ ਬਹੁਤ ਇੰਟਰਸਟਿੰਗ ਰਿਹਾ, ਦੂਸਰਾ ਇਹ ਮੈਚ ਡਰਾਅ ਹੋਣ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਤੇ ਜਦੋਂ ਆਉਂਦਾ, ਸਾਨੂੰ ਲੱਗਦਾ ਹੁੰਦਾ ਵੀ ਅੰਗਰੇਜ਼ ਜਿਹੜੀਆਂ ਟੀਮਾਂ ਨੇ, ਖਾਸ ਕਰਕੇ ਬ੍ਰਿਟੇਨ, ਜਰਮਨ, ਬੈਲਜੀਅਮ, ਆਸਟ੍ਰੇਲੀਆ ਹੋ ਗਈ, ਇਹ ਪੈਨਲਟੀ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਆ ਸਾਡੇ ਨਾਲੋਂ।
ਜੀ ਜੀ
ਅੱਜ ਵਾਲੇ ਮੈਚ ਦੇ ਪੈਨਲਟੀ ਸ਼ੂਟ ਆਊਟ ਕਿਵੇਂ ਦੇਖਦੇ ਹੋ?
ਅ, ਜੇਕਰ ਅੱਜ ਦੇ ਮੈਚ ਦੀ ਪੈਨਲਟੀ ਸ਼ੂਟ ਦੀ ਗੱਲ ਕੀਤੀ ਜਾਵੇ ਤਾਂ ਇਸ ਪੂਰੇ ਓਲੰਪਿਕ ਦੇ ਵਿੱਚ ਅ, ਸ਼੍ਰੀਜੇਸ਼ ਦਾ ਜਿਹੜਾ ਰੋਲ ਹੈ ਉਹ ਬਹੁਤ ਹੀ ਜ਼ਬਰਦਸਤ ਅ, ਸਾਹਮਣੇ ਆ ਰਿਹਾ। ਤੁਸੀਂ ਦੇਖ ਸਕਦੇ ਹੋ ਆਸਟ੍ਰੇਲੀਆ ਦੇ ਖਿਲਾਫ ਜਿਹੜਾ ਮੁਕਾਬਲਾ, ਪਿਛਲਾ ਮੁਕਾਬਲਾ ਸੀ, ਜਿਹਦੇ ਵਿੱਚ ਉਹਨਾਂ ਬਵੰਜਾ ਸਾਲ ਬਾਅਦ ਟੀਮ ਇੰਡੀਆ ਜਿੱਤੀ ਹੈ, ਉਹਦੇ ਵਿੱਚ ਵੀ ਸ਼੍ਰੀਜੇਸ਼ ਦੀਵਾਰ ਬਣ ਕੇ ਖੜੇ ਰਹੇ। ਕਈ ਆਸਟ੍ਰੇਲੀਆ ਦੇ ਬਾਰੇ ਗੱਲ ਕੀਤੀ ਜਾਵੇ, ਦੇਖੋ ਖੇਡਾਂ ਦੇ ਮ- ਮਾਮਲੇ ਦੇ ਵਿੱਚ ਆਸਟ੍ਰੇਲੀਆ ਜਿਹੜੀ ਹੈਗੀ ਆ ਉਹ ਹਮੇਸ਼ਾ ਤੋਂ ਅੱਵਲ ਰਹੀ ਹੈ, ਚਾਹੇ ਹਾਕੀ ਹੈ ਚਾਹੇ ਕ੍ਰਿਕਟ ਹੈ। ਹਾਕੀ ਦੇ ਵਿੱਚ ਉਹ ਅ, ਕਾਫੀ ਮੋਹਰੀ ਹੋ ਕੇ, ਕਾਫੀ ਆਕਰਮਕ ਹੋ ਕੇ ਅ, ਯਾਨੀ ਕਿ ਧਾਵਾ ਬੋਲਦੇ ਆ। ਉਹਨਾਂ ਦੇ ਜਿਹੜੇ ਤੇਜ਼ ਸ਼ਾਟ ਹੈ ਉਹ ਸ਼੍ਰੀਜੇਸ਼ ਨੇ ਉੱਥੇ ਪਿਛਲੇ ਮੈਚ ਦੇ ਵਿੱਚ ਰੋਕ ਲਏ ਸਨ। ਅੱਜ ਇੱਕ ਵਾਰ ਫਿਰ ਤੋਂ ਉਹਨਾਂ ਦੀ ਉਮੀਦ ਸੀ, ਕਿਉਂਕਿ ਬ੍ਰਿਟੇਨ ਦੇ ਖਿਲਾਫ ਅਗਰ ਅ, ਗੱਲ ਕੀਤੀ ਜਾਵੇ ਤਾਂ ਬ੍ਰਿਟੇਨ ਦੇ ਖਿਲਾਫ ਟੀਮ ਇੰਡੀਆ ਦਾ ਜਿਹੜਾ ਰਿਜ਼ਲਟ ਰਿਕਾਰਡ ਹੈ ਜਾਂ ਪਿਛਲਾ ਰਿਕਾਰਡ ਹੈ ਉਹ ਚੰਗਾ ਨਹੀਂ ਰਿਹਾ। ਅ, ਮੈਂ ਦੇਖ ਰਿਹਾ ਸੀ, ਹੈਡ ਟੂ ਹੈਡ ਦੇ ਵਿੱਚ ਦੇਖ ਰਿਹਾ ਸੀਗਾ ਤੇ ਹਾਲ ਤੱਕ ਹਾਲੇ ਤੱਕ ਦੋਨਾਂ ਟੀਮਾਂ ਦੇ ਵਿਚਕਾਰ ਉਨੱਤੀ ਤੋਂ ਜ਼ਿਆਦਾ ਮੁਕਾਬਲੇ ਹੋਏ ਹਨ, ਜਿਹਦੇ ਵਿੱਚੋਂ ਇੱਕੀ ਮੁਕਾਬਲੇ ਤਾਂ ਅ, ਇਕੱਲੇ ਬ੍ਰਿਟੇਨ ਨੇ ਜਿੱਤੇ ਨੇ। ਜੇਕਰ ਪਿਛਲੇ ਪੰਜ ਮੁਕਾਬਲਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਪੰਜਾਂ ਵਿੱਚੋਂ ਚਾਰ ਮੁਕਾਬਲੇ ਗ੍ਰੇਟ ਬ੍ਰਿਟੇਨ ਨੇ ਜਿੱਤੇ ਸੀ ਤੇ ਇੱਕ ਤਰ੍ਹਾਂ ਦਾ ਬਿਲਕੁਲ ਹਾਵੀ ਸੀ। ਲੇਕਿਨ ਪ੍ਰਦਰਸ਼ਨ ਦੀ ਗੱਲ ਕਰਨੀ ਹੋਵੇਗੀ ਕਿ ਅੱਜ ਇਹ ਸ਼ਾਨਦਾਰ ਪ੍ਰਦਰਸ਼ਨ ਰਿਹਾ। ਅ, ਕਪਤਾਨ ਹਰਮਨਪ੍ਰੀਤ ਸਿੰਘ ਦਾ ਖਾਸ ਅ, ਖਾਸ ਤੌਰ ਤੇ ਪ੍ਰਦਰਸ਼ਨ ਰਿਹਾ, ਕਿਉਂਕਿ ਇਸ ਟੋਕੀਓ ਓਲੰਪਿਕ ਦੇ ਵਿੱਚ ਸੱਤ ਗੋਲ ਕਰਕੇ ਸਭ ਤੋਂ ਪਹਿਲਾਂ ਇਹ ਟੌਪ ਸਕੋਰਰ ਹਨ। ਲੇਕਿਨ ਇੱਕ ਵਾਰ ਤਾਰੀਫ ਫਿਰ ਅ, ਕਰਨੀ ਪੈਣੀ ਹੈ ਪੀ ਸ਼੍ਰੀਜੇਸ਼ ਦੀ ਕਿ ਜਿਸ ਤਰੀਕੇ ਨਾਲ ਪੈਨਲਟੀ ਸ਼ੂਟ ਦਾ ਸ਼ੂਟ ਆਊਟ ਦੇ ਵਿੱਚ ਉਸਨੇ ਗੋਲ ਰੋਕੇ ਆ, ਟੀਮ ਇੰਡੀਆ ਨੂੰ ਦੇਖੋ ਸੈਮੀਫਾਈਨਲ ਵਿੱਚ ਪਹੁੰਚਾਤਾ ਤੇ ਲਗਭਗ ਜਿਹੜਾ ਮੈਡਲ ਹੈ ਉਹ ਇੱਥੇ ਪੱਕਾ ਹੋਇਆ- ਹੁੰਦਾ ਹੋਇਆ ਨਜ਼ਰ ਸਾਨੂੰ ਆ ਰਿਹਾ ਹੈ।
ਅੱਛਾ, ਇੱਕ ਇੱਕ ਚੀਜ਼ ਵੀ ਆ, ਜਿਵੇਂ ਆਪਾਂ ਬ੍ਰਿਟੇਨ ਦੀ ਗੱਲ ਕਹਿੰਦੇ ਆ, ਬ੍ਰਿਟੇਨ ਵਾਲੇ ਕਹਿੰਦੇ ਆ ਵੀ ਸੈਂਟਰ ਵੀ ਵਧੀਆ ਖੇਡਦੇ ਆ, ਫੁੱਲ ਸਟ੍ਰੈਚ ਬਹੁਤ ਵਧੀਆ ਖੇਡਦੇ ਆ, ਉਹ ਅਗਰੈਸਿਵ ਟੀਮ ਹੈ। ਇੰਡੀਆ ਇੰਡੀਆ ਦੀ ਜਿਹੜੀ ਆਪਾਂ ਨੂੰ ਲੱਗਦਾ ਵੀ ਜਿੱਤੇ ਹੁਣ ਕਿਉਂਕਿ ਸੈਮੀਫਾਈਨਲਸ ਦਾ ਆ ਜਾਣੇ ਮੈਚ, ਵੀ ਤੁਹਾਨੂੰ ਲੱਗਦਾ ਵੀ ਹਰਮਨ ਨੂੰ ਇਹਦੇ ਤੇ ਕੰਮ ਜ਼ਰੂਰ ਕਰਨਾ ਚਾਹੀਦਾ, because being a sports expert?
ਅ, ਮੈਂ ਜੇ ਇਸ ਟੋਕੀਓ ਓਲੰਪਿਕ ਨੂੰ ਆਪਾਂ ਰਿਵਿਊ ਕਰਦੇ ਹਾਂ ਤੇ ਆਪਾਂ ਇਹਦੇ ਵਿੱਚ ਇਹ ਦੇਖਦੇ ਹਾਂ ਕਿ ਦੇਖੋ, ਟੀਮ ਜਿਹੜੀ ਹੈਗੀ ਨਾ, ਕੁੱਲ ਟੀਮ ਹੈਗੀ ਆ, ਖੇਡ ਭਾਵਨਾ ਹੀ ਤੁਹਾਨੂੰ ਜਿਤਾਉਂਦੀ ਹੈ ਜਾਂ ਟੀਮ ਦੇ ਤੌਰ ਤੇ ਜਦੋਂ ਤੁਸੀਂ ਖੇਡਦੇ ਆ ਉਹੀ ਤੁਹਾਨੂੰ ਜ- ਅ, ਜਿਤਵਾਉਂਦਾ ਆ। ਇਸ ਓਲੰਪਿਕ ਦੀ ਗੱਲ ਕੀਤੀ ਜਾਵੇ, ਦੇਖੋ ਹ- ਹਰਮਨਪ੍ਰੀਤ ਨੇ ਗੋਲ ਜ਼ਰੂਰ ਕੀਤੇ ਆ, ਲੇਕਿਨ ਜਿੱਦਾਂ ਜਰਮਨਪ੍ਰੀਤ ਸਿੰਘ ਆ ਜਿਹੜੇ ਕਿ ਮਿਡਲ ਦੇ ਵਿੱਚ ਖੇਡਦੇ ਨੇ, ਉਹਨਾਂ ਨੇ ਰਕਸ਼ਾ ਪੰਕਤੀ ਜਿਹੜੀ ਹੈਗੀ ਆ ਉਹਨੂੰ ਕਾਫੀ ਮਜ਼ਬੂਤ ਰੱਖਿਆ, ਜਿਹਦੇ ਕਾਰਨ ਹਰਮਨਪ੍ਰੀਤ ਦੇ ਕੋਲ ਮੌਕੇ ਬਣਦੇ ਆ। ਮੌਕੇ ਤੁਹਾਡੇ ਕੋਲ ਤਾਂ ਹੀ ਬਣਨਗੇ ਜੇ ਤੁਹਾਡੇ ਪਿਛਲੇ ਜਿਹੜੇ ਪਲੇਅਰ ਹੈਗੇ ਉਹ ਵਧੀਆ ਖੇਡਣਗੇ। ਫਿਲਹਾਲ ਦੀ ਸਥਿਤੀ ਦੇਖੀ ਜਾਵੇ ਤਾਂ ਜਿੰਨੀਆਂ ਵੀ ਟੀਮਾਂ ਹੈਗੀਆਂ ਉਹਨਾਂ ਦੇ ਖਿਲਾਫ ਅ, ਕੀ ਕਹਿੰਦੇ ਨੇ, ਭਾਰਤੀ ਜਿਹੜੇ ਖਿਡਾਰੀਆਂ ਦਾ ਜਿਹੜਾ ਉਤਸ਼ਾਹ ਹੈ ਉਹ ਕਾਫੀ ਵਧਿਆ ਹੋਇਆ ਨਜ਼ਰ ਆ ਰਿਹਾ ਹੈ। ਅ, ਜਿਸ ਤਰੀਕੇ ਨਾਲ ਜਰਮਨਪ੍ਰੀਤ ਖੇਡ ਰਿਹਾ, ਇਸ ਤੋਂ ਇਲਾਵਾ ਹਰਮਨਪ੍ਰੀਤ, ਮਨਦੀਪ ਦਾ ਸਾਥ ਮਿਲ ਰਿਹਾ। ਮਨਦੀਪ ਪਿਛਲੇ ਅ, ਟੋਕੀਓ ਓਲੰਪਿਕ ਦੇ ਵਿੱਚ ਕਪਤਾਨ ਸੀ ਤੇ ਉਹਨਾਂ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀਗਾ। ਉਹ ਵੀ ਇਸ ਵਾਰ ਬਿਹਤਰ ਅ, ਸ਼ਾਨਦਾਰ ਜਿਹੜੀ ਕੀ ਆ ਖੇਡ ਦਿਖਾ ਰਿਹਾ। ਵੈਸੇ ਵੀ ਇੱਕ ਗੱਲ ਹੁੰਦੀ ਹੈ ਕਿ ਜੇ ਤੁਸੀਂ ਅ, ਪਿਛਲੀ ਓਲੰਪਿਕ ਦੇ ਵਿੱਚ ਜੇ ਮੈਡਲ ਜਿੱਤਦੇ ਹੋ ਤੇ ਕਿਤੇ ਨਾ ਕਿਤੇ ਤੁਹਾਡਾ ਹੌਸਲਾ ਜਿਹੜਾ ਹੈ ਕਿ ਉਹ ਅ, ਕਾਫੀ ਅਪ ਰਹਿੰਦਾ ਆ, ਜਿਸ ਦੇ ਕਾਰਨ ਤੁਸੀਂ ਜਦੋਂ ਅ, ਇਸ ਓਲੰਪਿਕ ਦੇ ਵਿੱਚ ਆਏ ਆ ਤਾਂ ਟੀਮ ਕੋਈ ਵੀ ਤੁਹਾਡੇ ਸਾਹਮਣੇ ਹੋਵੇ ਔਰ ਤੁਸੀਂ ਉਹਦੇ ਖਿਲਾਫ ਜਿੱਤ ਵੀ ਅ, ਜਿੱਤ ਜਿੱਤ ਆਸਾਨੀ ਨਾਲ ਪ੍ਰਾਪਤ ਕਰ ਸਕਦੇ ਹੋ।
ਅੱਛਾ, ਇਹ ਅੱਜ ਜਿਹੜੇ ਤਿੰਨ ਸਕੇਡਿਊਲ ਮੈਚ ਆ ਉਹਨਾਂ ਦੀ ਵੀ ਗੱਲ ਕਰ ਲੈਂਦੇ, ਕਿਉਂਕਿ ਉਸ ਤੋਂ ਬਾਅਦ ਸੈਮੀਫਾਈਨਲ ਹੋਏਗਾ। ਸਭ ਤੋਂ ਪਹਿਲਾਂ ਅ, ਬੈਲਜੀਅਮ ਸਪੇਨ ਆ, ਨੀਦਰਲੈਂਡ ਆਸਟ੍ਰੇਲੀਆ ਆ, ਜਰਮਨੀ ਤੇ ਅਰਜਨਟੀਨਾ ਆ। ਇਹ ਉਹ ਟੀਮਾਂ ਨੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਧਾਕੜ ਟੀਮਾਂ ਆ।
ਜੀ ਜੀ ਜੀ।
ਕਿਵੇਂ ਦੇਖਦੇ ਹੋ ਵੀ ਕਿਹਦੇ ਨਾਲ ਪੰਗਾ ਪੈ ਸਕਦਾ ਸਾਡਾ ਸੈਮੀਫਾਈਨਲ 'ਚ?
ਦੇਖੋ ਜੀ, ਅੱਜ ਚਾਰ ਕੁਆਟਰ ਫਾਈਨਲ ਦੇ ਮੁਕਾਬਲੇ ਅ, ਜਿਹੜੇ ਕੀ ਹੈ ਅੱਜ ਹੋਣੇ ਆ। ਇੱਕ ਜਿਹੜਾ ਰਾਤੀ ਜਿਹੜਾ ਮੁਕਾਬਲਾ ਹੋਣਾ ਅਰਜਨਟੀਨਾ ਤੇ ਬੈਲਜੀਅਮ ਦਾ ਜਿਹੜਾ ਮੁਕਾਬਲਾ ਹੈਗਾ ਆ, ਅ, ਜਰਮ ਅ, ਅਰਜਨਟੀਨਾ ਤੇ ਜਰਮਨੀ ਦਾ ਜਿਹੜਾ ਮੁਕਾਬਲਾ ਹੋਣਾ, ਇਹਦੇ ਵਿੱਚੋਂ ਜਿਹੜਾ ਜੇਤੂ ਹੋਊਗਾ ਉਹ ਟੀਮ ਇੰਡੀਆ ਦੇ ਨਾਲ ਸੈਮੀ ਫਾਈਨਲ 'ਚ ਭਿੜੇਗਾ।
ਅਰਜਨਟੀਨਾ ਤੇ ਜਰਮਨੀ ਹੈ, ਜਰਮਨੀ ਜਰਮਨੀ।
ਅਰਜਨਟੀਨਾ ਜੇ ਅ, ਗੱਲ ਕੀਤੀ ਹੈ, ਜੇ ਅਰਜਨਟੀਨਾ ਦਾ ਮੁਕਾਬਲਾ ਪੈਂਦਾ ਹੈ ਤੇ ਕਿਤੇ ਨਾ ਕਿਤੇ ਸਾਡਾ ਚਾਂਸ ਬਣ ਸਕਦਾ, ਲੇਕਿਨ ਜੇ ਦੂਸਰੀ ਟੀਮ ਨਾਲ ਪੰਗਾ ਪੈ ਗਿਆ ਤੇ ਉੱਥੇ ਕਾਫੀ ਮੁਸ਼ਕਲ ਹੋ ਸਕਦਾ, ਕਿਉਂਕਿ ਉਹ ਵਾਲੀਆਂ ਟੀਮਾਂ ਜਿਹੜੀਆਂ ਹੈਗੀਆਂ ਹਾਕੀ ਦੇ ਵਿੱਚ ਦੇਖਿਓ ਧਰੂ ਤਾਰਾ ਬਣ ਕੇ ਉੱਭਰ ਚੁੱਕੀਆਂ ਹਨ। ਕੋਈ ਜ਼ਮਾਨਾ ਸੀ ਜਦੋਂ ਹਾਕੀ ਅ, ਭਾਰਤ ਦੀ ਹਾਕੀ ਪੂਰੀ ਦੁਨੀਆ ਤੇ ਛਾਈ ਹੋਈ ਸੀ, ਓਲੰਪਿਕ ਦੇ ਵਿੱਚ ਲਗਾਤਾਰ ਅ, ਮੈਡਲ ਆਉਂਦੇ ਸੀ, ਗੋਲਡ ਮੈਡਲ ਆਉਂਦੇ ਸੀ। ਲੇਕਿਨ ਹਾਲ ਦੀ ਘੜੀ ਦੀ ਗੱਲ ਕੀਤੀ ਜਾਵੇ ਤਾਂ ਇਹ ਵਾਲੀਆਂ ਜਿਹੜੀਆਂ ਟੀਮਾਂ ਨੇ, ਜਿਨ੍ਹਾਂ ਵਿੱਚ ਆਸਟ੍ਰੇਲੀਆ ਆ, ਬੈਲਜੀਅਮ ਹੈਗੀਆਂ, ਇਹ ਪੂਰੀਆਂ ਛਾਈਆਂ ਹੋਈਆਂ ਨੇ। ਅ, ਜੇਕਰ ਟੀਮ ਇੰਡੀਆ ਨੇ ਵੈਸੇ ਕਿਉਂਕਿ ਧਮਾਕਾ ਕਰ ਚੁੱਕੀ ਹੈ, ਪਿਛਲੇ ਮੈਚ ਤੁਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਆਸਟ੍ਰੇਲੀਆ ਨੂੰ ਇਹਨਾਂ ਨੇ ਹਰਾ ਦਿੱਤਾ ਸੀ, ਅੱਜ ਦੇ ਮੈਚ ਵਿੱਚ ਗ੍ਰੇਟ ਬ੍ਰਿਟੇਨ ਨੂੰ ਹਰਾ ਦਿੱਤਾ। ਇੱਕ ਲਹਿ ਜਿਹੀ ਚੱਲ ਰਹੀ ਹੈ ਕਿ ਇਹੀ ਜੇ ਲਹਿ ਅੱਗੇ ਸੈਮੀਫਾਈਨਲ ਵਿੱਚ ਰਹੇਗੀ ਤਾਂ ਇੱਥੇ ਜਿੱਤਣ ਦੇ ਪੂਰੇ ਪੂਰੇ ਚਾਂਸ ਬਣ ਸਕਦੇ ਹਨ। ਅੱਗੇ ਚਾਹੇ ਕੋਈ ਵੀ ਟੀਮ 'ਚ ਸੁਪਰ ਚੈਂਪੀਅਨ ਜਾਂ ਪੂਰਵ ਚੈਂਪੀਅਨ ਆ ਜਾਵੇ ਜਾਂ ਕੋਈ ਵੀ ਚੈਂਪੀਅਨ ਆ ਜਾਵੇ, ਉਹ ਟੀਮ ਇੰਡੀਆ ਇਹ ਖੜ੍ਹ ਨਹੀਂ ਸਕਦੀ ਜੇ ਇਸੇ ਲਹਿ ਦੇ ਨਾਲ ਇਹ ਅੱਗੇ ਵਧਦੇ ਰਹਿਣਗੇ।
ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਅ, ਮੈਂ ਤੁਹਾਨੂੰ ਦੱਸਦਾ, ਬੈਲਜੀਅਮ ਤੇ ਸਪੇਨ ਦੇ ਨਾਲ ਹੈ ਅੱਜ ਜਿਹੜਾ ਕੁਆਟਰ ਫਾਈਨਲ ਚੱਲਣ ਡਿਆ, ਔਰ ਨੀਦਰਲੈਂਡ ਆਸਟ੍ਰੇਲੀਆ ਤੇ ਜਰਮਨੀ ਤੇ ਅਰਜਨਟੀਨਾ, ਅਰਜਨਟੀਨਾ ਦੇ ਨਾਲ ਫਾਈਨਲ ਹੋ ਸਕਦਾ। ਫਿਲਹਾਲ ਇਸੇ ਗੱਲ ਦੇ ਉੱਤੇ, ਕਿਉਂਕਿ ਇਸ ਗੱਲ ਨੂੰ ਫਾਰਵਰਡ ਕਰਦੇ ਹਾਂ, ਕਿਉਂਕਿ ਮੇਰੇ ਨਾਲ ਅ, ਮੇਰੇ ਸਹਿਯੋਗੀ ਵੀ ਨੇ ਜਸਪਾਲ। ਜਸਪਾਲ ਅ, ਬਹੁਤ ਸ਼ੌਂਕ ਦੇ ਨਾਲ ਇਹ ਮੈਚ ਦੇਖਿਆ ਉਹਨਾਂ ਨੇ। ਔਰ ਇਸ ਜਸਪਾਲ, ਪਹਿਲਾਂ ਤਾਂ ਟੇਕ ਆ ਵੀ ਇਹ ਮੈਚ ਅੱਜ ਦਾ ਕਿਵੇਂ ਦਾ?
ਅ, ਬਿਲਕੁਲ ਖਹਿਰਾ ਜੀ, ਅੱਜ ਦਾ ਇਹ ਮੈਚ ਜਿਹੜਾ ਹੈ ਉਹ ਬੜਾ ਰੋਮਾਂਚਕ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਪੈਰਿਸ ਅ, ਪੈਰਿਸ ਓਲੰਪਿਕਸ ਤੇ ਲੋਕਾਂ ਦੀਆਂ ਨਿਗਾਹ ਜਿਹੜੀਆਂ ਉਹ ਟਿਕੀਆਂ ਹੋਈਆਂ ਸੀ, ਖਾਸ ਤੌਰ ਤੇ ਹਾਕੀ ਨੂੰ ਲੈ ਕੇ, ਕਿਉਂਕਿ ਆਸਟ੍ਰੇਲੀਆ ਨੂੰ ਪਛਾੜਨ ਤੋਂ ਬਾਅਦ, ਕਿਉਂਕਿ ਇਹ ਬਵੰਜਾ ਸਾਲ ਬਾਅਦ ਹੋਇਆ ਕਿ ਓਲੰਪਿਕਸ ਦੇ ਵਿੱਚ ਇੰਡੀਆ ਨੇ ਆਸਟ੍ਰੇਲੀਆ ਨੂੰ ਪਛਾੜਿਆ ਹੋਵੇ, ਖਾਸ ਤੌਰ ਤੇ ਹਾਕੀ ਦੇ ਵਿੱਚ, ਤਾਂ ਉਹ ਕਿਤੇ ਨਾ ਕਿਤੇ ਲੋਕਾਂ ਦੀਆਂ ਉਮੀਦਾਂ ਹੋਰ ਵੀ ਵੱਧ ਜਾਂਦੀਆਂ ਨੇ, ਲੋਕਾਂ ਦੇ ਵਿੱਚ ਹੋਰ ਵੀ ਰੋਮਾਂਚ ਵੱਧ ਜਾਂਦਾ ਹੈ ਕਿ ਅਸੀਂ ਵੀ ਮੈਚ ਦੇਖੀਏ। ਔਰ ਜਿਵੇਂ ਅੱਜ ਕੁਆਟਰ ਫਾਈਨਲ ਹੋਇਆ, ਜਿਵੇਂ ਖੇਡਿਆ ਗਿਆ, ਕਿਉਂਕਿ ਇੱਕ ਟਾਈਮ ਨਹੀਂ ਰਿਹਾ ਕਿ ਅੱਖਾਂ ਜਿਹੜੀਆਂ ਉਹ ਟਸ ਤੋਂ ਮਸ ਹੋਣ। ਉਹ ਸਾਡੀ ਪੰਜਾਬੀ ਦੀ ਕਹਾਵਤ ਹੈ ਨਾ ਕਿ ਐ ਪਲਕਾਂ ਪੂਰੀਆਂ ਝਪਕਦੀਆਂ ਨਹੀਂ ਆ। ਤਾਂ ਉਹ ਜਿੱਦਾਂ ਮੈਚ ਦੀ ਲਹਿ ਚੱਲੀ ਹੈ, ਜਿਵੇਂ ਦਰਸ਼ਕਾਂ ਨੇ ਦੇਖਿਆ ਔਰ ਜਿਵੇਂ ਉਹ ਮੈਚ ਖੇਡਿਆ ਗਿਆ ਟੀਮ ਇੰਡੀਆ ਦੇ ਵੱਲੋਂ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਾਡੇ ਜਿੰਨੇ ਵੀ ਟੀਮ ਇੰਡੀਆ ਦੇ ਪਲੇਅਰ ਨੇ। ਬੜਾ ਸ਼ਾਨਦਾਰ ਉਹਨਾਂ ਨੇ ਪਰਫਾਰਮੈਂਸ ਜਿਹੜੀ ਆਪਣੀ ਦਿੱਤੀ ਹੈ, ਬੜਾ ਸ਼ਾਨਦਾਰ ਉਹਨਾਂ ਦਾ ਸਿਸਟਮ ਰਿਹਾ ਸਾਰਾ। ਸਭ ਤੋਂ ਪਹਿਲਾਂ ਸ਼੍ਰੀਜੇਸ਼ ਦੀ ਅਸੀਂ ਗੱਲ ਕਰ ਲਈਏ ਗੋਲਕੀਪਰ ਦੀ, ਕਿਉਂਕਿ ਇੱਕ ਕਰੂਸ਼ੀਅਲ ਟਾਈਮ ਹੋ ਜਾਂਦਾ ਜਦੋਂ ਤੁਸੀਂ ਪੈਨਲਟੀ ਸ਼ੂਟ ਆਊਟ ਤੇ ਆ ਜਾਂਦੇ ਹੋ, ਕਿਉਂਕਿ ਇੱਕ ਇੱਕ ਦੇ ਨਾਲ ਮੈਚ ਜਿਹੜਾ ਉਹ ਡਰਾਅ ਰਿਹਾ। ਜਿਹੜੇ ਚਾਰ ਹਾਫ ਬੀਤ ਗਏ, ਤੈਅ ਸਮਾਂ ਬੀਤਣ ਤੋਂ ਬਾਅਦ ਦੇ ਵਿੱਚ ਇੱਕ ਇੱਕ ਦੇ ਨਾਲ ਡਰਾਅ ਰਿਹਾ ਤੇ ਤੁਹਾਡੇ ਕੋਲੇ ਆਪਸ਼ਨਸ ਹੁੰਦੀਆਂ ਨੇ, ਪੰਜ ਪੰਜ ਪੈਨਲਟੀਆਂ ਦੋਨਾਂ ਟੀਮਾਂ ਨੂੰ ਮਿਲਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਪੈਨਲਟੀ ਸ਼ੂਟ ਆਊਟ ਦੇ ਵਿੱਚ ਜਿਹੜੀਆਂ ਟੀਮਾਂ ਸਭ ਤੋਂ ਵੱਧ ਸਕੋਰਰ ਹੁੰਦੀਆਂ ਨੇ, ਉਹ ਟੀਮ ਜੇਤੂ ਹੁੰਦੀ ਹੈ। ਜੇਕਰ ਫਿਰ ਵੀ ਫੈਸਲਾ ਨਹੀਂ ਹੁੰਦਾ ਤਾਂ ਜਿਸ ਟੀਮ ਨੇ ਪਹਿਲਾਂ ਗੋਲ ਕੀਤਾ ਹੁੰਦਾ ਉਹਦੇ ਸਿਰ ਜਿੱਤ ਦਾ ਸਿਹਰਾ ਚਲਿਆ ਜਾਂਦਾ। ਤਾਂ ਚਾਰ ਪੈਨਲਟੀਆਂ ਜਿਹੜੀਆਂ ਹੋਈਆਂ ਨੇ ਸਾਡੀਆਂ, ਚਾਰ ਦੀਆਂ ਚਾਰ ਟੀਮ ਇੰਡੀਆ ਨੇ ਜਿਹੜੀਆਂ ਉਹ ਫਤਿਹ ਕੀਤੀਆਂ, ਕਿਉਂਕਿ ਚੌਵੇਂ ਗੋਲ ਹੋਏ ਨੇ। ਸੋ ਜਿਹੜੀ ਬ੍ਰਿਟੇਨ ਦੀ ਗੱਲ ਕਰਦੇ ਹਾਂ, ਹਾਲਾਂਕਿ ਉਧਰੋਂ ਦੋ ਦੇ ਵਿੱਚ ਉਹ ਸਕੋਰ ਕਰਨ ਦੇ ਵਿੱਚ ਕਾਮਯਾਬ ਹੋਏ ਆ, ਪਰ ਦੋ ਜਿਹੜੇ ਉਹਨਾਂ ਦੇ ਕੋਲੋਂ ਮਿਸ ਹੋ ਗਏ ਔਰ ਇੱਥੇ ਹੀ ਸ਼੍ਰੀਜੇਸ਼ ਜਿਹੜੇ ਉਹ ਵਧਾਈ ਦੇ ਪਾਤਰ ਜ਼ਿਆਦਾ ਬਣ ਜਾਂਦੇ ਆ, ਕਿਉਂਕਿ ਉਦੋਂ ਉਹ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਹੈ। ਇੱਕ ਪਾਸੇ ਸਭ ਤੋਂ ਪਹਿਲਾਂ ਸਟਾਰਟਿੰਗ ਹੀ ਜਦੋਂ ਸ਼ੁਰੂ ਹੋਵੇ, ਇੱਕ ਗੋਲ ਹੋਇਆ, ਸ਼੍ਰੀ ਜੇ ਸ਼੍ਰੀਜੇਸ਼ ਹੁਣੀ ਉਹ ਸੇਵ ਨਹੀਂ ਕਰ ਪਾਏ, ਫਿਰ ਦੂਸਰਾ ਉਹ ਵੀ ਸੇਫ ਨਹੀਂ ਕਰ ਪਾਏ, ਤਾਂ ਤੀਸਰੇ ਤੇ ਆਣ ਕੇ ਉਹ ਪ੍ਰੈਸ਼ਰ ਹੋਰ ਵੀ ਵੱਧ ਜਾਂਦਾ ਕਿ ਯਾਰ ਮੈਂ ਹੁਣ ਟੀਮ ਉਧਰੋਂ ਵੀ ਗੋਲ ਕਰ ਰਹੀ ਹੈ, ਹੁਣ ਮੇਰਾ ਫਰਜ਼ ਬਣਦਾ ਕਿਤੇ ਨਾ ਕਿਤੇ ਮੈਂ ਡਿਫੈਂਸ ਕਰਾਂ, ਕਿਉਂਕਿ ਫੇਰ ਹੀ ਜਿੱਤ ਵੱਲ ਵਧਿਆ ਜਾ ਸਕਦਾ। ਤਾਂ ਉੱਥੇ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਪ੍ਰੈਸ਼ਰ ਵਾਲੀ ਸਿਚੁਏਸ਼ਨ ਉਹ ਸ਼੍ਰੀਜੇਸ਼ ਦੇ ਵਾਸਤੇ ਸੀਗੇ, ਤਾਂ ਉਹ ਹੋਇਆ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਅਗਲਾ ਜਿਹੜਾ ਸੈਮੀਫਾਈਨਲ ਦੇ ਵਿੱਚ ਚਾਰ ਟੀਮਾਂ ਪਹੁੰਚਦੀਆਂ ਨੇ, ਕਿਹਦੇ ਨਾਲ ਮੁਕਾਬਲਾ ਪੈਂਦਾ। ਬਾਕੀ ਸਾਡੇ ਜਸਮੀਤ ਜੀ ਸਾਰਾ ਦੱਸ ਕੇ ਗਏ ਨੇ ਦਰਸ਼ਕਾਂ ਨੂੰ। ਸੋ ਬੜਾ ਮਜ਼ਾ ਆਇਆ, ਅਸੀਂ ਵੀ ਦੇਖਿਆ ਔਰ ਅਸੀਂ ਇਹੀ ਅੱਗੇ ਵੀ ਉਮੀਦ ਕਰਦੇ ਹਾਂ ਔਰ ਦੁਆ ਵੀ ਕਰਦੇ ਹਾਂ ਕਿ ਟੀਮ ਇੰਡੀਆ ਇਸੇ ਤਰੀਕੇ ਦੇ ਨਾਲ ਵਧੀਆ ਸ਼ਾਨਦਾਰ ਪ੍ਰਦਰਸ਼ਨ ਕਰੇ ਤੇ ਇੰਡੀਆ ਦੇ ਵਾਸਤੇ ਗੋਲਡ ਲੈ ਕੇ ਆਵੇ।
ਬਹੁਤ ਬਹੁਤ ਧੰਨਵਾਦ। ਵਾਕਈ ਵੀ ਸੋਕਾ ਖਤਮ ਕਰ ਦੇਵੇ ਸਾਡਾ ਗੋਲਡ ਵਾਲਾ। ਔਰ ਹਾਲਾਂਕਿ ਇਹ ਜਿਹੜੇ ਕੁਆਟਰ ਫਾਈਨਲਸ ਨੇ, ਅੱਜ ਗਿਆਰਾਂ ਵਜੇ ਤੱਕ ਅਖੀਰਲਾ ਮੈਚ ਹੋਏਗਾ ਔਰ ਅਰਜਨਟੀਨਾ ਬਹੁਤ ਸਟਰੋਂਗ ਟੀਮ ਹੈ, ਜਰਮਨੀ ਬਹੁਤ ਸਟਰੋਂਗ ਟੀਮ ਹੈ। ਆਖਰੀ ਇਹਨਾਂ ਦੋਨਾਂ ਚੋਂ ਜਿਹੜਾ ਜਿੱਤੇਗਾ, ਉਹਦੇ ਨਾਲ ਇੰਡੀਆ ਦਾ ਪਾ- ਜਿਹੜਾ ਆ ਉਹ ਮੈਚ ਪਏਗਾ ਤੇ ਉਸ ਤੋਂ ਬਾਅਦ ਇਹ ਦੇਖਣਾ ਵੀ ਹੋਏਗਾ, ਕਿਉਂਕਿ ਬਹੁਤੇ ਪੰਜਾਬੀ ਇਸ ਟੀਮ ਦੇ ਵਿੱਚ ਨੇ, ਔਰ ਕੀ ਇਸ ਵਾਰ ਗੋਲਡ ਆਉਂਦਾ ਹੈ ਔਰ ਇਹ ਸਾਰਾ ਕੁਝ ਜਿਹੜਾ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ। ਫਿਲਹਾਲ Jagbani ਤੇ ਫੁੱਲ ਡਿਟੇਲ। ਇਸ ਓਲੰਪਿਕ ਦੋ ਹਜ਼ਾਰ ਚੌਵੀ Indian team, Indian hockey team ਦੀ ਇੱਕ ਵਾਰ ਫਿਰ ਤੋਂ ਲੈਂਡਸਲਾਈਡ ਵਿਕਟਰੀ ਔਰ ਆਸਟ੍ਰੇਲੀਆ ਨੂੰ ਹਰਾਉਣ ਤੋਂ ਬਾਅਦ ਹੁਣ ਗ੍ਰੇਟ ਬ੍ਰਿਟੇਨ ਗ੍ਰੇਟ ਗ੍ਰੇਟ ਬ੍ਰਿਟੇਨ ਜਿਹੜਾ ਕਿ ਬੜਾ ਅਗਰੈਸਿਵ ਹੋ ਕੇ ਖੇਡਦਾ ਆ ਔਰ ਉਸ ਨੂੰ ਡਰਾਅ ਹੋਣ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਦੇ ਵਿੱਚ ਹਰਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੋ ਇਹ ਮੈਚ ਜਿਹੜਾ ਜਿੰਨਾ ਰੋਮਾਂਚਕ ਸੀਗਾ, ਉਨਾ ਹੀ ਇਸ ਮੈਚ ਦੇ ਵਿੱਚ ਜਿਹੜੇ ਖਿਡਾਰੀ ਨੇ ਉਹਨਾਂ ਦਾ ਪਰਫਾਰਮੈਂਸ ਬੜਾ ਰੋਮਾਂਚਕ ਸੀਗਾ। ਪੈਨਲਟੀ ਸ਼ੂਟ ਆਊਟ ਦੇ ਵਿੱਚ ਜਿਹੜਾ ਆ ਉਹ ਬਹੁਤ ਕਮਾਲ, ਬਾ ਕਮਾਲ ਸ਼੍ਰੀਜੇਸ਼ ਦਾ ਪਰਫਾਰਮੈਂਸ ਹੈ। ਛੱਤੀ ਸਾਲਾ ਸ਼੍ਰੀਜੇਸ਼ ਜਿਹੜਾ ਕਿ ਅ, ਦੂਸਰੀ ਵਾਰ ਇੱਕ ਵਾਰ ਫਿਰ ਤੋਂ ਹੀਰੋ ਬਣੇ ਨੇ ਇੰਡੀਅਨ ਟੀਮਸ ਦੇ ਲਈ, ਇੰਡੀਅਨ ਹਾਕੀ ਦੇ ਲਈ। ਅ, ਪੂਰੀ ਡਿਟੇਲ ਡਿਸਕਸ਼ਨ because ਬਹੁਤ ਜ਼ਰੂਰੀ ਹੈ, ਕਿਉਂਕਿ ਸਾਰੇ ਸਪੋਰਟਸ ਦੇ ਨਾਲ ਜਿਹੜੇ ਜਿੰਨੇ ਵੀ ਜਿਹੜੇ ਸਪੋਰਟਸ ਨੂੰ ਪਿਆਰ ਕਰਦੇ ਆ, ਅੱਜ ਦਾ ਮੈਚ ਸ਼ਾਇਦ ਮਾਸਟਰਪੀਸ ਆ ਸਾਡੇ ਸਾਰਿਆਂ ਦੇ ਲਈ। ਸਾਡੇ ਸਪੋਰਟਸ ਡੈਸਕ ਤੋਂ ਮੇਰੇ ਨਾਲ ਜੁੜੇ ਨੇ ਜਸਮੀਤ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਅੱਛਾ, ਪਹਿਲਾਂ ਤੇ ਮੈਚ ਜਿਹੜਾ ਬਹੁਤ ਇੰਟਰਸਟਿੰਗ ਰਿਹਾ, ਦੂਸਰਾ ਇਹ ਮੈਚ ਡਰਾਅ ਹੋਣ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਤੇ ਜਦੋਂ ਆਉਂਦਾ, ਸਾਨੂੰ ਲੱਗਦਾ ਹੁੰਦਾ ਵੀ ਅੰਗਰੇਜ਼ ਜਿਹੜੀਆਂ ਟੀਮਾਂ ਨੇ, ਖਾਸ ਕਰਕੇ ਬ੍ਰਿਟੇਨ, ਜਰਮਨ, ਬੈਲਜੀਅਮ, ਆਸਟ੍ਰੇਲੀਆ ਹੋ ਗਈ, ਇਹ ਪੈਨਲਟੀ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਆ ਸਾਡੇ ਨਾਲੋਂ।
ਜੀ ਜੀ
ਅੱਜ ਵਾਲੇ ਮੈਚ ਦੇ ਪੈਨਲਟੀ ਸ਼ੂਟ ਆਊਟ ਕਿਵੇਂ ਦੇਖਦੇ ਹੋ?
ਜੇਕਰ ਅੱਜ ਦੇ ਮੈਚ ਦੀ ਪੈਨਲਟੀ ਸ਼ੂਟ ਦੀ ਗੱਲ ਕੀਤੀ ਜਾਵੇ ਤਾਂ ਇਸ ਪੂਰੇ ਓਲੰਪਿਕ ਦੇ ਵਿੱਚ ਸ਼੍ਰੀਜੇਸ਼ ਦਾ ਜਿਹੜਾ ਰੋਲ ਹੈ ਉਹ ਬਹੁਤ ਹੀ ਜ਼ਬਰਦਸਤ ਸਾਹਮਣੇ ਆ ਰਿਹਾ। ਤੁਸੀਂ ਦੇਖ ਸਕਦੇ ਹੋ ਆਸਟ੍ਰੇਲੀਆ ਦੇ ਖਿਲਾਫ ਜਿਹੜਾ ਮੁਕਾਬਲਾ ਪਿਛਲਾ ਮੁਕਾਬਲਾ ਸੀ, ਜਿਹਦੇ ਵਿੱਚ ਉਹਨਾਂ ਬਵੰਜਾ ਸਾਲ ਬਾਅਦ ਟੀਮ ਇੰਡੀਆ ਜਿੱਤੀ ਹੈ, ਉਹਦੇ ਵਿੱਚ ਵੀ ਸ਼੍ਰੀਜੇਸ਼ ਦੀਵਾਰ ਬਣ ਕੇ ਖੜ੍ਹੇ ਰਹੇ। ਕਈ ਆਸਟ੍ਰੇਲੀਆ ਦੇ ਬਾਰੇ ਗੱਲ ਕੀਤੀ ਜਾਵੇ, ਦੇਖੋ ਖੇਡਾਂ ਦੇ ਮਾਮਲੇ ਦੇ ਵਿੱਚ ਆਸਟ੍ਰੇਲੀਆ ਜਿਹੜੀ ਹੈਗੀ ਆ ਉਹ ਹਮੇਸ਼ਾ ਤੋਂ ਅੱਵਲ ਰਹੀ ਹੈ, ਚਾਹੇ ਹਾਕੀ ਹੈ ਚਾਹੇ ਕ੍ਰਿਕਟ ਹੈ। ਹਾਕੀ ਦੇ ਵਿੱਚ ਉਹ ਕਾਫੀ ਮੋਹਰੀ ਹੋ ਕੇ, ਕਾਫੀ ਆਕਰਮਕ ਹੋ ਕੇ ਯਾਨੀ ਕਿ ਧਾਵਾ ਬੋਲਦੇ ਆ। ਉਹਨਾਂ ਦੇ ਜਿਹੜੇ ਤੇਜ਼ ਸ਼ਾਟ ਹੈ ਉਹ ਸ਼੍ਰੀਜੇਸ਼ ਨੇ ਉੱਥੇ ਪਿਛਲੇ ਮੈਚ ਦੇ ਵਿੱਚ ਰੋਕ ਲਏ ਸਨ। ਅੱਜ ਇੱਕ ਵਾਰ ਫਿਰ ਤੋਂ ਉਹਨਾਂ ਦੀ ਉਮੀਦ ਸੀ, ਕਿਉਂਕਿ ਬ੍ਰਿਟੇਨ ਦੇ ਖਿਲਾਫ ਅਗਰ ਗੱਲ ਕੀਤੀ ਜਾਵੇ ਤਾਂ ਬ੍ਰਿਟੇਨ ਦੇ ਖਿਲਾਫ ਟੀਮ ਇੰਡੀਆ ਦਾ ਜਿਹੜਾ ਰਿਜ਼ਲਟ ਰਿਕਾਰਡ ਹੈ ਜਾਂ ਪਿਛਲਾ ਰਿਕਾਰਡ ਹੈ ਉਹ ਚੰਗਾ ਨਹੀਂ ਰਿਹਾ। ਮੈਂ ਦੇਖ ਰਿਹਾ ਸੀ, ਹੈਡ ਟੂ ਹੈਡ ਦੇ ਵਿੱਚ ਦੇਖ ਰਿਹਾ ਸੀਗਾ ਤੇ ਹਾਲ ਤੱਕ ਹਾਲੇ ਤੱਕ ਦੋਨਾਂ ਟੀਮਾਂ ਦੇ ਵਿਚਕਾਰ ਉਨੱਤੀ ਤੋਂ ਜ਼ਿਆਦਾ ਮੁਕਾਬਲੇ ਹੋਏ ਹਨ, ਜਿਹਦੇ ਵਿੱਚੋਂ ਇੱਕੀ ਮੁਕਾਬਲੇ ਤਾਂ ਇਕੱਲੇ ਬ੍ਰਿਟੇਨ ਨੇ ਜਿੱਤੇ ਨੇ। ਜੇਕਰ ਪਿਛਲੇ ਪੰਜ ਮੁਕਾਬਲਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਪੰਜਾਂ ਵਿੱਚੋਂ ਚਾਰ ਮੁਕਾਬਲੇ ਗ੍ਰੇਟ ਬ੍ਰਿਟੇਨ ਨੇ ਜਿੱਤੇ ਸੀ ਤੇ ਇੱਕ ਤਰ੍ਹਾਂ ਦਾ ਬਿਲਕੁਲ ਹਾਵੀ ਸੀ। ਲੇਕਿਨ ਪ੍ਰਦਰਸ਼ਨ ਦੀ ਗੱਲ ਕਰਨੀ ਹੋਵੇਗੀ ਕਿ ਅੱਜ ਸ਼ਾਨਦਾਰ ਪ੍ਰਦਰਸ਼ਨ ਰਿਹਾ, ਕਪਤਾਨ ਹਰਮਨਪ੍ਰੀਤ ਸਿੰਘ ਦਾ ਖਾਸ ਤੌਰ ਤੇ ਪ੍ਰਦਰਸ਼ਨ ਰਿਹਾ, ਕਿਉਂਕਿ ਇਸ ਟੋਕੀਓ ਓਲੰਪਿਕ ਦੇ ਵਿੱਚ ਸੱਤ ਗੋਲ ਕਰਕੇ ਸਭ ਤੋਂ ਪਹਿਲਾਂ ਇਹ ਟੌਪ ਸਕੋਰਰ ਹਨ। ਲੇਕਿਨ ਇੱਕ ਵਾਰ ਤਾਰੀਫ ਫਿਰ ਕਰਨੀ ਪੈਣੀ ਹੈ ਪੀ ਸ਼੍ਰੀਜੇਸ਼ ਦੀ ਕਿ ਜਿਸ ਤਰੀਕੇ ਨਾਲ ਪੈਨਲਟੀ ਸ਼ੂਟ ਦਾ ਸ਼ੂਟ ਆਊਟ ਦੇ ਵਿੱਚ ਉਸਨੇ ਗੋਲ ਰੋਕੇ ਆ, ਟੀਮ ਇੰਡੀਆ ਨੂੰ ਦੇਖੋ ਸੈਮੀਫਾਈਨਲ ਵਿੱਚ ਪਹੁੰਚਾਤਾ ਤੇ ਲਗਭਗ ਜਿਹੜਾ ਮੈਡਲ ਹੈ ਉਹ ਇੱਥੇ ਪੱਕਾ ਹੁੰਦਾ ਹੋਇਆ ਨਜ਼ਰ ਸਾਨੂੰ ਆ ਰਿਹਾ ਹੈ।
ਅੱਛਾ, ਇੱਕ ਇੱਕ ਚੀਜ਼ ਵੀ ਆ, ਜਿਵੇਂ ਆਪਾਂ ਬ੍ਰਿਟੇਨ ਦੀ ਗੱਲ ਕਹਿੰਦੇ ਆ, ਬ੍ਰਿਟੇਨ ਵਾਲੇ ਕਹਿੰਦੇ ਆ ਵੀ ਸੈਂਟਰ ਵੀ ਵਧੀਆ ਖੇਡਦੇ ਆ, ਫੁੱਲ ਸਟ੍ਰੈਚ ਬਹੁਤ ਵਧੀਆ ਖੇਡਦੇ ਆ, ਉਹ ਅਗਰੈਸਿਵ ਟੀਮ ਹੈ।
ਜੀ ਜੀ
ਇੰਡੀਆ ਇੰਡੀਆ ਦੀ ਜਿਹੜੀ ਆਪਾਂ ਨੂੰ ਲੱਗਦਾ ਵੀ ਜਿੱਤੇ ਹੁਣ ਕਿਉਂਕਿ ਸੈਮੀਫਾਈਨਲਸ ਦਾ ਆ ਜਾਣੇ ਮੈਚ, ਵੀ ਤੁਹਾਨੂੰ ਲੱਗਦਾ ਵੀ ਹਰਮਨ ਨੂੰ ਇਹਦੇ ਤੇ ਕੰਮ ਜ਼ਰੂਰ ਕਰਨਾ ਚਾਹੀਦਾ because being a sports expert?
ਮੈਂ ਜੇ ਇਸ ਟੋਕੀਓ ਓਲੰਪਿਕ ਨੂੰ ਆਪਾਂ ਰਿਵਿਊ ਕਰਦੇ ਹਾਂ ਤੇ ਆਪਾਂ ਇਹਦੇ ਵਿੱਚ ਇਹ ਦੇਖਦੇ ਹਾਂ ਕਿ ਦੇਖੋ ਟੀਮ ਜਿਹੜੀ ਹੈਗੀ ਨਾ, ਕੁੱਲ ਟੀਮ ਹੈਗੀ ਆ, ਖੇਡ ਭਾਵਨਾ ਹੀ ਤੁਹਾਨੂੰ ਜਿਤਾਉਂਦੀ ਹੈ ਜਾਂ ਟੀਮ ਦੇ ਤੌਰ 'ਤੇ ਜਦੋਂ ਤੁਸੀਂ ਖੇਡਦੇ ਆ ਉਹੀ ਤੁਹਾਨੂੰ ਜ- ਜਿਤਵਾਉਂਦਾ ਆ। ਇਸ ਓਲੰਪਿਕ ਦੀ ਗੱਲ ਕੀਤੀ ਜਾਵੇ, ਦੇਖੋ ਹਰਮਨਪ੍ਰੀਤ ਨੇ ਗੋਲ ਜ਼ਰੂਰ ਕੀਤੇ ਆ, ਲੇਕਿਨ ਜਿੱਦਾਂ ਜਰਮਨਪ੍ਰੀਤ ਸਿੰਘ ਆ ਜਿਹੜੇ ਕਿ ਮਿਡਲ ਦੇ ਵਿੱਚ ਖੇਡਦੇ ਨੇ, ਉਹਨਾਂ ਨੇ ਰਕਸ਼ਾ ਪੰਕਤੀ ਜਿਹੜੀ ਹੈਗੀ ਆ ਉਹਨੂੰ ਕਾਫੀ ਮਜ਼ਬੂਤ ਰੱਖਿਆ, ਜਿਹਦੇ ਕਾਰਨ ਹਰਮਨਪ੍ਰੀਤ ਦੇ ਕੋਲ ਮੌਕੇ ਬਣਦੇ ਆ। ਮੌਕੇ ਤੁਹਾਡੇ ਕੋਲ ਤਾਂ ਹੀ ਬਣਨਗੇ ਜੇ ਤੁਹਾਡੇ ਪਿਛਲੇ ਜਿਹੜੇ ਪਲੇਅਰ ਹੈਗੇ ਉਹ ਵਧੀਆ ਖੇਡਣਗੇ। ਫਿਲਹਾਲ ਦੀ ਸਥਿਤੀ ਦੇਖੀ ਜਾਵੇ ਤਾਂ ਜਿੰਨੀਆਂ ਵੀ ਟੀਮਾਂ ਹੈਗੀਆਂ ਉਹਨਾਂ ਦੇ ਖਿਲਾਫ ਕੀ ਕਹਿੰਦੇ ਨੇ ਭਾਰਤੀ ਜਿਹੜੇ ਖਿਡਾਰੀਆਂ ਦਾ ਜਿਹੜਾ ਉਤਸ਼ਾਹ ਹੈ ਉਹ ਕਾਫੀ ਵਧਿਆ ਹੋਇਆ ਨਜ਼ਰ ਆ ਰਿਹਾ ਹੈ। ਜਿਸ ਤਰੀਕੇ ਨਾਲ ਜਰਮਨਪ੍ਰੀਤ ਖੇਡ ਰਿਹਾ, ਇਸ ਇਲਾਵਾ ਹਰਮਨਪ੍ਰੀਤ, ਮਨਦੀਪ ਦਾ ਸਾਥ ਮਿਲ ਰਿਹਾ। ਮਨਦੀਪ ਪਿਛਲੇ ਟੋਕੀਓ ਓਲੰਪਿਕ ਦੇ ਵਿੱਚ ਕਪਤਾਨ ਸੀ ਤੇ ਉਹਨਾਂ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀਗਾ, ਉਹ ਵੀ ਇਸ ਵਾਰ ਬਿਹਤਰ ਸ਼ਾਨਦਾਰ ਜਿਹੜੀ ਕੀ ਆ ਖੇਡ ਦਿਖਾ ਰਿਹਾ। ਵੈਸੇ ਵੀ ਇੱਕ ਗੱਲ ਹੁੰਦੀ ਹੈ ਕਿ ਜੇ ਤੁਸੀਂ ਪਿਛਲੀ ਓਲੰਪਿਕ ਦੇ ਵਿੱਚ ਜੇ ਮੈਡਲ ਜਿੱਤਦੇ ਹੋ ਤੇ ਕਿਤੇ ਨਾ ਕਿਤੇ ਤੁਹਾਡਾ ਹੌਸਲਾ ਜਿਹੜਾ ਕੀ ਆ ਉਹ ਕਾਫੀ ਅਪ ਰਹਿੰਦਾ ਆ, ਜਿਸ ਦੇ ਕਾਰਨ ਤੁਸੀਂ ਜਦੋਂ ਇਸ ਓਲੰਪਿਕ ਦੇ ਵਿੱਚ ਆਏ ਆ ਤਾਂ ਟੀਮ ਕੋਈ ਵੀ ਤੁਹਾਡੇ ਸਾਹਮਣੇ ਹੋਵੇ ਤਾਂ ਤੁਸੀਂ ਉਹਦੇ ਖਿਲਾਫ ਜਿੱਤ ਵੀ ਜਿੱਤ ਆਸਾਨੀ ਨਾਲ ਪ੍ਰਾਪਤ ਕਰ ਸਕਦੇ ਹੋ।
ਅੱਛਾ, ਇਹ ਅੱਜ ਜਿਹੜੇ ਤਿੰਨ ਸਕੇਡਿਊਲ ਮੈਚ ਆ, ਉਹਨਾਂ ਦੀ ਵੀ ਗੱਲ ਕਰ ਲੈਂਦੇ, ਕਿਉਂਕਿ ਉਸ ਤੋਂ ਬਾਅਦ ਸੈਮੀਫਾਈਨਲ ਹੋਏਗਾ। ਸਭ ਤੋਂ ਪਹਿਲਾਂ ਬੈਲਜੀਅਮ ਸਪੇਨ ਆ, ਨੀਦਰਲੈਂਡ ਆਸਟ੍ਰੇਲੀਆ ਆ, ਜਰਮਨੀ ਤੇ ਅਰਜਨਟੀਨਾ ਆ। ਇਹ ਉਹ ਟੀਮਾਂ ਨੇ ਜਿਨ੍ਹਾਂ ਦੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਧਾਕੜ ਟੀਮਾਂ ਆ।
ਜੀ ਜੀ ਜੀ
ਕਿਵੇਂ ਦੇਖਦੇ ਹੋ ਵੀ ਕਿਹਦੇ ਨਾਲ ਪੰਗਾ ਪੈ ਸਕਦਾ ਸਾਡਾ ਸੈਮੀਫਾਈਨਲ 'ਚ?
ਦੇਖੋ ਜੀ, ਅੱਜ ਚਾਰ ਕੁਆਟਰ ਫਾਈਨਲ ਦੇ ਮੁਕਾਬਲੇ ਜਿਹੜੇ ਕੀ ਹੈ ਅੱਜ ਹੋਣੇ ਆ। ਇੱਕ ਜਿਹੜਾ ਰਾਤੀ ਜਿਹੜਾ ਮੁਕਾਬਲਾ ਹੋਣਾ ਅਰਜਨਟੀਨਾ ਤੇ ਬੈਲਜੀਅਮ ਦਾ ਜਿਹੜਾ ਮੁਕਾਬਲਾ ਹੈਗਾ ਆ, ਜਰਮ ਅਰਜਨਟੀਨਾ ਤੇ ਜਰਮਨੀ ਦਾ ਜਿਹੜਾ ਮੁਕਾਬਲਾ ਹੋਣਾ, ਇਹਦੇ ਵਿੱਚੋਂ ਜਿਹੜਾ ਜੇਤੂ ਹੋਊਗਾ ਉਹ ਟੀਮ ਇੰਡੀਆ ਦੇ ਨਾਲ ਸੈਮੀ ਫਾਈਨਲ 'ਚ ਭਿੜੇਗਾ।
ਅਰਜਨਟੀਨਾ ਤੇ ਜਰਮਨੀ ਹੈ, ਜਰਮਨੀ ਜਰਮਨੀ।
ਅਰਜਨਟੀਨਾ ਜੇ ਗੱਲ ਕੀਤੀ ਹੈ, ਜੇ ਅਰਜਨਟੀਨਾ ਦਾ ਮੁਕਾਬਲਾ ਪੈਂਦਾ ਹੈ ਤੇ ਕਿਤੇ ਨਾ ਕਿਤੇ ਸਾਡਾ ਚਾਂਸ ਬਣ ਸਕਦਾ, ਲੇਕਿਨ ਜੇ ਦੂਸਰੀ ਟੀਮ ਨਾਲ ਪੰਗਾ ਪੈ ਗਿਆ ਤੇ ਉੱਥੇ ਕਾਫੀ ਮੁਸ਼ਕਲ ਹੋ ਸਕਦਾ, ਕਿਉਂਕਿ ਉਹ ਵਾਲੀਆਂ ਟੀਮਾਂ ਜਿਹੜੀਆਂ ਹੈਗੀਆਂ ਹਾਕੀ ਦੇ ਵਿੱਚ ਦੇਖਿਓ ਧਰੂ ਤਾਰਾ ਬਣ ਕੇ ਉੱਭਰ ਚੁੱਕੀਆਂ ਹਨ। ਕੋਈ ਜ਼ਮਾਨਾ ਸੀ ਜਦੋਂ ਹਾਕੀ, ਭਾਰਤ ਦੀ ਹਾਕੀ ਪੂਰੀ ਦੁਨੀਆ 'ਤੇ ਛਾਈ ਹੋਈ ਸੀ, ਓਲੰਪਿਕ ਦੇ ਵਿੱਚ ਲਗਾਤਾਰ ਮੈਡਲ ਆਉਂਦੇ ਸੀ, ਗੋਲਡ ਮੈਡਲ ਆਉਂਦੇ ਸੀ। ਲੇਕਿਨ ਹਾਲ ਦੀ ਘੜੀ ਦੀ ਗੱਲ ਕੀਤੀ ਜਾਵੇ ਤਾਂ ਇਹ ਵਾਲੀਆਂ ਜਿਹੜੀਆਂ ਟੀਮਾਂ ਨੇ, ਜਿਨ੍ਹਾਂ ਵਿੱਚ ਆਸਟ੍ਰੇਲੀਆ ਆ, ਬੈਲਜੀਅਮ ਹੈਗੀਆਂ, ਇਹ ਪੂਰੀਆਂ ਛਾਈਆਂ ਹੋਈਆਂ ਨੇ। ਜੇਕਰ ਟੀਮ ਇੰਡੀਆ ਨੇ ਵੈਸੇ ਕਿਉਂਕਿ ਧਮਾਕਾ ਕਰ ਚੁੱਕੀ ਹੈ, ਪਿਛਲੇ ਮੈਚ ਤੁਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਆਸਟ੍ਰੇਲੀਆ ਨੂੰ ਇਹਨਾਂ ਨੇ ਹਰਾ ਦਿੱਤਾ ਸੀ, ਅੱਜ ਦੇ ਮੈਚ ਵਿੱਚ ਗ੍ਰੇਟ ਬ੍ਰਿਟੇਨ ਨੂੰ ਹਰਾ ਦਿੱਤਾ। ਇੱਕ ਲਹਿ ਜਿਹੀ ਚੱਲ ਰਹੀ ਹੈ ਕਿ ਇਹੀ ਜੇ ਲਹਿ ਅੱਗੇ ਸੈਮੀਫਾਈਨਲ ਵਿੱਚ ਰਹੇਗੀ ਤਾਂ ਇੱਥੇ ਜਿੱਤਣ ਦੇ ਪੂਰੇ ਪੂਰੇ ਚਾਂਸ ਬਣ ਸਕਦੇ ਹਨ। ਅੱਗੇ ਚਾਹੇ ਕੋਈ ਵੀ ਟੀਮ 'ਚ ਸੁਪਰ ਚੈਂਪੀਅਨ ਜਾਂ ਪੂਰਵ ਚੈਂਪੀਅਨ ਆ ਜਾਵੇ ਜਾਂ ਕੋਈ ਵੀ ਚੈਂਪੀਅਨ ਆ ਜਾਵੇ, ਉਹ ਟੀਮ ਇੰਡੀਆ ਇਹ ਖੜ੍ਹ ਨਹੀਂ ਸਕਦੀ ਜੇ ਇਸੇ ਲਹਿ ਦੇ ਨਾਲ ਇਹ ਅੱਗੇ ਵਧਦੇ ਰਹਿਣਗੇ।
ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਅ, ਮੈਂ ਤੁਹਾਨੂੰ ਦੱਸਦਾ, ਬੈਲਜੀਅਮ ਤੇ ਸਪੇਨ ਦੇ ਨਾਲ ਹੈ ਅੱਜ ਜਿਹੜਾ ਕੁਆਟਰ ਫਾਈਨਲ ਚੱਲਣ ਡਿਆ, ਔਰ ਨੀਦਰਲੈਂਡ ਆਸਟ੍ਰੇਲੀਆ ਤੇ ਜਰਮਨੀ ਤੇ ਅਰਜਨਟੀਨਾ, ਅਰਜਨਟੀਨਾ ਦੇ ਨਾਲ ਫਾਈਨਲ ਹੋ ਸਕਦਾ। ਫਿਲਹਾਲ ਇਸੇ ਗੱਲ ਦੇ ਉੱਤੇ, ਕਿਉਂਕਿ ਇਸ ਗੱਲ ਨੂੰ ਫਾਰਵਰਡ ਕਰਦੇ ਹਾਂ, ਕਿਉਂਕਿ ਮੇਰੇ ਨਾਲ ਅ, ਮੇਰੇ ਸਹਿਯੋਗੀ ਵੀ ਨੇ ਜਸਪਾਲ। ਜਸਪਾਲ ਅ, ਬਹੁਤ ਸ਼ੌਂਕ ਦੇ ਨਾਲ ਇਹ ਮੈਚ ਦੇਖਿਆ ਉਹਨਾਂ ਨੇ। ਔਰ ਇਸ ਜਸਪਾਲ, ਪਹਿਲਾਂ ਤਾਂ ਟੇਕ ਆ ਵੀ ਇਹ ਮੈਚ ਅੱਜ ਦਾ ਕਿਵੇਂ ਦਾ?
ਅ, ਬਿਲਕੁਲ ਖਹਿਰਾ ਜੀ, ਅੱਜ ਦਾ ਇਹ ਮੈਚ ਜਿਹੜਾ ਹੈ ਉਹ ਬੜਾ ਰੋਮਾਂਚਕ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਪੈਰਿਸ ਅ, ਪੈਰਿਸ ਓਲੰਪਿਕਸ ਤੇ ਲੋਕਾਂ ਦੀਆਂ ਨਿਗਾਹ ਜਿਹੜੀਆਂ ਉਹ ਟਿਕੀਆਂ ਹੋਈਆਂ ਸੀ, ਖਾਸ ਤੌਰ ਤੇ ਹਾਕੀ ਨੂੰ ਲੈ ਕੇ, ਕਿਉਂਕਿ ਆਸਟ੍ਰੇਲੀਆ ਨੂੰ ਪਛਾੜਨ ਤੋਂ ਬਾਅਦ, ਕਿਉਂਕਿ ਇਹ ਬਵੰਜਾ ਸਾਲ ਬਾਅਦ ਹੋਇਆ ਕਿ ਓਲੰਪਿਕਸ ਦੇ ਵਿੱਚ ਇੰਡੀਆ ਨੇ ਆਸਟ੍ਰੇਲੀਆ ਨੂੰ ਪਛਾੜਿਆ ਹੋਵੇ, ਖਾਸ ਤੌਰ ਤੇ ਹਾਕੀ ਦੇ ਵਿੱਚ, ਤਾਂ ਉਹ ਕਿਤੇ ਨਾ ਕਿਤੇ ਲੋਕਾਂ ਦੀਆਂ ਉਮੀਦਾਂ ਹੋਰ ਵੀ ਵੱਧ ਜਾਂਦੀਆਂ ਨੇ, ਲੋਕਾਂ ਦੇ ਵਿੱਚ ਹੋਰ ਵੀ ਰੋਮਾਂਚ ਵੱਧ ਜਾਂਦਾ ਹੈ ਕਿ ਅਸੀਂ ਵੀ ਮੈਚ ਦੇਖੀਏ। ਔਰ ਜਿਵੇਂ ਅੱਜ ਕੁਆਟਰ ਫਾਈਨਲ ਹੋਇਆ, ਜਿਵੇਂ ਖੇਡਿਆ ਗਿਆ, ਕਿਉਂਕਿ ਇੱਕ ਟਾਈਮ ਨਹੀਂ ਰਿਹਾ ਕਿ ਅੱਖਾਂ ਜਿਹੜੀਆਂ ਉਹ ਟਸ ਤੋਂ ਮਸ ਹੋਣ। ਉਹ ਸਾਡੀ ਪੰਜਾਬੀ ਦੀ ਕਹਾਵਤ ਹੈ ਨਾ ਕਿ ਐ ਪਲਕਾਂ ਪੂਰੀਆਂ ਝਪਕਦੀਆਂ ਨਹੀਂ ਆ। ਤਾਂ ਉਹ ਜਿੱਦਾਂ ਮੈਚ ਦੀ ਲਹਿ ਚੱਲੀ ਹੈ, ਜਿਵੇਂ ਦਰਸ਼ਕਾਂ ਨੇ ਦੇਖਿਆ ਔਰ ਜਿਵੇਂ ਉਹ ਮੈਚ ਖੇਡਿਆ ਗਿਆ ਟੀਮ ਇੰਡੀਆ ਦੇ ਵੱਲੋਂ, ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਨੇ ਸਾਡੇ ਜਿੰਨੇ ਵੀ ਟੀਮ ਇੰਡੀਆ ਦੇ ਪਲੇਅਰ ਨੇ। ਬੜਾ ਸ਼ਾਨਦਾਰ ਉਹਨਾਂ ਨੇ ਪਰਫਾਰਮੈਂਸ ਜਿਹੜੀ ਆਪਣੀ ਦਿੱਤੀ ਹੈ, ਬੜਾ ਸ਼ਾਨਦਾਰ ਉਹਨਾਂ ਦਾ ਸਿਸਟਮ ਰਿਹਾ ਹੈ ਸਾਰਾ। ਸਭ ਤੋਂ ਪਹਿਲਾਂ ਸ਼੍ਰੀਜੇਸ਼ ਦੀ ਅਸੀਂ ਗੱਲ ਕਰ ਲਈਏ ਗੋਲਕੀਪਰ ਦੀ, ਕਿਉਂਕਿ ਇੱਕ ਕਰੂਸ਼ੀਅਲ ਟਾਈਮ ਹੋ ਜਾਂਦਾ ਹੈ ਜਦੋਂ ਤੁਸੀਂ ਪੈਨਲਟੀ ਸ਼ੂਟ ਆਊਟ ਤੇ ਆ ਜਾਂਦੇ ਹੋ, ਕਿਉਂਕਿ ਇੱਕ ਇੱਕ ਦੇ ਨਾਲ ਮੈਚ ਜਿਹੜਾ ਉਹ ਡਰਾਅ ਰਿਹਾ।
ਜਿਹੜੇ ਚਾਰ ਹਾਫ ਬੀਤ ਗਏ, ਤੈਅ ਸਮਾਂ ਬੀਤਣ ਤੋਂ ਬਾਅਦ ਦੇ ਵਿੱਚ ਇੱਕ ਇੱਕ ਦੇ ਨਾਲ ਡਰਾਅ ਰਿਹਾ ਤੇ ਤੁਹਾਡੇ ਕੋਲੇ ਆਪਸ਼ਨਸ ਹੁੰਦੀਆਂ ਨੇ, ਪੰਜ ਪੰਜ ਪੈਨਲਟੀਆਂ ਦੋਨਾਂ ਟੀਮਾਂ ਨੂੰ ਮਿਲਦੀਆਂ ਨੇ। ਉਸ ਤੋਂ ਬਾਅਦ ਦੇ ਵਿੱਚ ਪੈਨਲਟੀ ਸ਼ੂਟ ਆਊਟ ਦੇ ਵਿੱਚ ਜਿਹੜੀਆਂ ਟੀਮਾਂ ਸਭ ਤੋਂ ਵੱਧ ਸਕੋਰਰ ਹੁੰਦੀਆਂ ਨੇ, ਉਹ ਟੀਮ ਜੇਤੂ ਹੁੰਦੀ ਹੈ। ਜੇਕਰ ਫਿਰ ਵੀ ਫੈਸਲਾ ਨਹੀਂ ਹੁੰਦਾ ਤਾਂ ਜਿਸ ਟੀਮ ਨੇ ਪਹਿਲਾਂ ਗੋਲ ਕੀਤਾ ਹੁੰਦਾ ਉਹਦੇ ਸਿਰ ਜਿੱਤ ਦਾ ਸਿਹਰਾ ਚਲਿਆ ਜਾਂਦਾ। ਤਾਂ ਚਾਰ ਪੈਨਲਟੀਆਂ ਜਿਹੜੀਆਂ ਹੋਈਆਂ ਨੇ, ਸਾਡੀਆਂ ਚਾਰ ਦੀਆਂ ਚਾਰ ਟੀਮ ਇੰਡੀਆ ਨੇ ਜਿਹੜੀਆਂ ਉਹ ਫਤਿਹ ਕੀਤੀਆਂ, ਕਿਉਂਕਿ ਚੌਵੇਂ ਗੋਲ ਹੋਏ ਨੇ। ਸੋ ਜਿਹੜੀ ਬ੍ਰਿਟੇਨ ਦੀ ਗੱਲ ਕਰਦੇ ਹਾਂ, ਹਾਲਾਂਕਿ ਉਧਰੋਂ ਦੋ ਦੇ ਵਿੱਚ ਉਹ ਸਕੋਰ ਕਰਨ ਦੇ ਵਿੱਚ ਕਾਮਯਾਬ ਹੋਏ ਆ, ਪਰ ਦੋ ਜਿਹੜੇ ਉਹਨਾਂ ਦੇ ਕੋਲੋਂ ਮਿਸ ਹੋ ਗਏ ਔਰ ਇੱਥੇ ਹੀ ਸ਼੍ਰੀਜੇਸ਼ ਜਿਹੜੇ ਉਹ ਵਧਾਈ ਦੇ ਪਾਤਰ ਜ਼ਿਆਦਾ ਬਣ ਜਾਂਦੇ ਆ, ਕਿਉਂਕਿ ਉਦੋਂ ਉਹ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ ਹੈ। ਇੱਕ ਪਾਸੇ ਸਭ ਤੋਂ ਪਹਿਲਾਂ ਸਟਾਰਟਿੰਗ ਹੀ ਜਦੋਂ ਸ਼ੁਰੂ ਹੋਵੇ, ਇੱਕ ਗੋਲ ਹੋਇਆ, ਸ਼੍ਰੀਜੇ ਸ਼੍ਰੀਜੇਸ਼ ਹੁਣੀ ਉਹ ਸੇਵ ਨਹੀਂ ਕਰ ਪਾਏ, ਫਿਰ ਦੂਸਰਾ ਉਹ ਵੀ ਸੇਫ ਨਹੀਂ ਕਰ ਪਾਏ, ਤਾਂ ਤੀਸਰੇ ਤੇ ਆਣ ਕੇ ਉਹ ਪ੍ਰੈਸ਼ਰ ਹੋਰ ਵੀ ਵੱਧ ਜਾਂਦਾ ਹੈ ਕਿ ਯਾਰ ਮੈਂ ਹੁਣ ਟੀਮ ਉਧਰੋਂ ਵੀ ਗੋਲ ਕਰ ਰਹੀ ਹੈ, ਹੁਣ ਮੇਰਾ ਫਰਜ਼ ਬਣਦਾ ਕਿਤੇ ਨਾ ਕਿਤੇ ਮੈਂ ਡਿਫੈਂਸ ਕਰਾਂ, ਕਿਉਂਕਿ ਫੇਰ ਹੀ ਜਿੱਤ ਵੱਲ ਵਧਿਆ ਜਾ ਸਕਦਾ। ਤਾਂ ਉੱਥੇ ਮੈਨੂੰ ਲੱਗਦਾ ਕਿ ਸਭ ਤੋਂ ਵੱਧ ਪ੍ਰੈਸ਼ਰ ਵਾਲੀ ਸਿਚੁਏਸ਼ਨ ਉਹ ਸ਼੍ਰੀਜੇਸ਼ ਦੇ ਵਾਸਤੇ ਸੀਗੇ, ਤਾਂ ਉਹ ਹੋਇਆ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਅਗਲਾ ਜਿਹੜਾ ਸੈਮੀਫਾਈਨਲ ਦੇ ਵਿੱਚ ਚਾਰ ਟੀਮਾਂ ਪਹੁੰਚਦੀਆਂ ਨੇ, ਕਿਹਦੇ ਨਾਲ ਮੁਕਾਬਲਾ ਪੈਂਦਾ। ਬਾਕੀ ਸਾਡੇ ਜਸਮੀਤ ਜੀ ਸਾਰਾ ਦੱਸ ਕੇ ਗਏ ਨੇ ਦਰਸ਼ਕਾਂ ਨੂੰ। ਸੋ ਬੜਾ ਮਜ਼ਾ ਆਇਆ, ਅਸੀਂ ਵੀ ਦੇਖਿਆ ਔਰ ਅਸੀਂ ਇਹੀ ਅੱਗੇ ਵੀ ਉਮੀਦ ਕਰਦੇ ਹਾਂ ਔਰ ਦੁਆ ਵੀ ਕਰਦੇ ਹਾਂ ਕਿ ਟੀਮ ਇੰਡੀਆ ਇਸੇ ਤਰੀਕੇ ਦੇ ਨਾਲ ਵਧੀਆ ਸ਼ਾਨਦਾਰ ਪ੍ਰਦਰਸ਼ਨ ਕਰੇ ਤੇ ਇੰਡੀਆ ਦੇ ਵਾਸਤੇ ਗੋਲਡ ਲੈ ਕੇ ਆਵੇ।
ਬਹੁਤ ਬਹੁਤ ਧੰਨਵਾਦ। ਵਾਕਈ ਵੀ ਸੋਕਾ ਖਤਮ ਕਰ ਦੇਵੇ ਸਾਡਾ ਗੋਲਡ ਵਾਲਾ। ਹਾਲਾਂਕਿ ਇਹ ਜਿਹੜੇ ਕੁਆਟਰ ਫਾਈਨਲਸ ਨੇ, ਅੱਜ ਗਿਆਰਾਂ ਵਜੇ ਤੱਕ ਅਖੀਰਲਾ ਮੈਚ ਹੋਏਗਾ ਔਰ ਅਰਜਨਟੀਨਾ ਬਹੁਤ ਸਟਰੋਂਗ ਟੀਮ ਹੈ, ਜਰਮਨੀ ਬਹੁਤ ਸਟਰੋਂਗ ਟੀਮ ਹੈ। ਆਖਰੀ ਇਹਨਾਂ ਦੋਨਾਂ ਚੋਂ ਜਿਹੜਾ ਜਿੱਤੇਗਾ, ਉਹਦੇ ਨਾਲ ਇੰਡੀਆ ਦਾ ਜਿਹੜਾ ਆ ਉਹ ਮੈਚ ਪਏਗਾ ਤੇ ਉਸ ਤੋਂ ਬਾਅਦ ਇਹ ਦੇਖਣਾ ਵੀ ਹੋਏਗਾ, ਕਿਉਂਕਿ ਬਹੁਤੇ ਪੰਜਾਬੀ ਇਸ ਟੀਮ ਦੇ ਵਿੱਚ ਨੇ, ਔਰ ਕੀ ਇਸ ਵਾਰ ਗੋਲਡ ਆਉਂਦਾ ਹੈ, ਔਰ ਇਹ ਸਾਰਾ ਕੁਝ ਜਿਹੜਾ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ। ਫਿਲਹਾਲ Jagbani ਤੇ ਫੁੱਲ ਡਿਟੇਲ। ਇਸ ਓਲੰਪਿਕ ਦੋ ਹਜ਼ਾਰ ਚੌਵੀ Indian team, Indian hockey team ਦੀ ਇੱਕ ਵਾਰ ਫਿਰ ਤੋਂ ਲੈਂਡਸਲਾਈਡ ਵਿਕਟਰੀ ਔਰ ਆਸਟ੍ਰੇਲੀਆ ਨੂੰ ਹਰਾਉਣ ਤੋਂ ਬਾਅਦ ਹੁਣ ਗ੍ਰੇਟ ਬ੍ਰਿਟੇਨ ਗ੍ਰੇਟ ਗ੍ਰੇਟ ਬ੍ਰਿਟੇਨ ਜਿਹੜਾ ਕਿ ਬੜਾ ਅਗਰੈਸਿਵ ਹੋ ਕੇ ਖੇਲਦਾ ਆ ਔਰ ਉਸ ਨੂੰ ਡਰਾਅ ਹੋਣ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਦੇ ਵਿੱਚ ਹਰਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਸੋ ਇਹ ਮੈਚ ਜਿਹੜਾ ਜਿੰਨਾ ਰੋਮਾਂਚਕ ਸੀਗਾ, ਉਨਾ ਹੀ ਇਸ ਮੈਚ ਦੇ ਵਿੱਚ ਜਿਹੜੇ ਖਿਡਾਰੀ ਨੇ ਉਹਨਾਂ ਦਾ ਪਰਫਾਰਮੈਂਸ ਬੜਾ ਰੋਮਾਂਚਕ ਸੀਗਾ। ਪੈਨਲਟੀ ਸ਼ੂਟ ਆਊਟ ਦੇ ਵਿੱਚ ਜਿਹੜਾ ਆ ਉਹ ਬਹੁਤ ਕਮਾਲ, ਬਾ ਕਮਾਲ ਸ਼੍ਰੀਜੇਸ਼ ਦਾ ਪਰਫਾਰਮੈਂਸ ਹੈ। ਛੱਤੀ ਸਾਲਾ ਸ਼੍ਰੀਜੇਸ਼ ਜਿਹੜਾ ਕਿ ਦੂਸਰੀ ਵਾਰ ਇੱਕ ਵਾਰ ਫਿਰ ਤੋਂ ਹੀਰੋ ਬਣੇ ਨੇ ਇੰਡੀਅਨ ਟੀਮਸ ਦੇ ਲਈ, ਇੰਡੀਅਨ ਹਾਕੀ ਦੇ ਲਈ। ਪੂਰੀ ਡਿਟੇਲ ਡਿਸਕਸ਼ਨ because ਬਹੁਤ ਜ਼ਰੂਰੀ ਹੈ, ਕਿਉਂਕਿ ਸਾਰੇ ਸਪੋਰਟਸ ਦੇ ਨਾਲ ਜਿਹੜੇ ਜਿੰਨੇ ਵੀ ਜਿਹੜੇ ਸਪੋਰਟਸ ਨੂੰ ਪਿਆਰ ਕਰਦੇ ਆ, ਅੱਜ ਦਾ ਮੈਚ ਸ਼ਾਇਦ ਮਾਸਟਰਪੀਸ ਆ ਸਾਡੇ ਸਾਰਿਆਂ ਦੇ ਲਈ। ਸਾਡੇ ਸਪੋਰਟਸ ਡੈਸਕ ਤੋਂ ਮੇਰੇ ਨਾਲ ਜੁੜੇ ਨੇ ਜਸਮੀਤ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਅੱਛਾ, ਪਹਿਲਾਂ ਤੇ ਮੈਚ ਜਿਹੜਾ ਬਹੁਤ ਇੰਟਰਸਟਿੰਗ ਰਿਹਾ, ਦੂਸਰਾ ਇਹ ਮੈਚ ਡਰਾਅ ਹੋਣ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਤੇ ਜਦੋਂ ਆਉਂਦਾ, ਸਾਨੂੰ ਲੱਗਦਾ ਹੁੰਦਾ ਵੀ ਅੰਗਰੇਜ਼ ਜਿਹੜੀਆਂ ਟੀਮਾਂ ਨੇ, ਖਾਸ ਕਰਕੇ ਬ੍ਰਿਟੇਨ, ਜਰਮਨ, ਬੈਲਜੀਅਮ, ਆਸਟ੍ਰੇਲੀਆ ਹੋ ਗਈ, ਇਹ ਪੈਨਲਟੀ ਦੇ ਵਿੱਚ ਬਹੁਤ ਜ਼ਿਆਦਾ ਅਗਰੈਸਿਵ ਆ ਸਾਡੇ ਨਾਲੋਂ।
ਜੀ ਜੀ
ਅੱਜ ਵਾਲੇ ਮੈਚ ਦੇ ਪੈਨਲਟੀ ਸ਼ੂਟ ਆਊਟ ਕਿਵੇਂ ਦੇਖਦੇ ਹੋ?
ਜੇਕਰ ਅੱਜ ਦੇ ਮੈਚ ਦੀ ਪੈਨਲਟੀ ਸ਼ੂਟ ਦੀ ਗੱਲ ਕੀਤੀ ਜਾਵੇ ਤਾਂ ਇਸ ਪੂਰੇ ਓਲੰਪਿਕ ਦੇ ਵਿੱਚ ਸ਼੍ਰੀਜੇਸ਼ ਦਾ ਜਿਹੜਾ ਰੋਲ ਹੈ ਉਹ ਬਹੁਤ ਹੀ ਜ਼ਬਰਦਸਤ ਸਾਹਮਣੇ ਆ ਰਿਹਾ। ਤੁਸੀਂ ਦੇਖ ਸਕਦੇ ਹੋ ਆਸਟ੍ਰੇਲੀਆ ਦੇ ਖਿਲਾਫ ਜਿਹੜਾ ਮੁਕਾਬਲਾ ਪਿਛਲਾ ਮੁਕਾਬਲਾ ਸੀ, ਜਿਹਦੇ ਵਿੱਚ ਉਹਨਾਂ ਬਵੰਜਾ ਸਾਲ ਬਾਅਦ ਟੀਮ ਇੰਡੀਆ ਜਿੱਤੀ ਹੈ, ਉਹਦੇ ਵਿੱਚ ਵੀ ਸ਼੍ਰੀਜੇਸ਼ ਦੀਵਾਰ ਬਣ ਕੇ ਖੜੇ ਰਹੇ। ਕਈ ਆਸਟ੍ਰੇਲੀਆ ਦੇ ਬਾਰੇ ਗੱਲ ਕੀਤੀ ਜਾਵੇ, ਦੇਖੋ ਖੇਡਾਂ ਦੇ ਮਾਮਲੇ ਦੇ ਵਿੱਚ ਆਸਟ੍ਰੇਲੀਆ ਜਿਹੜੀ ਹੈਗੀ ਆ ਉਹ ਹਮੇਸ਼ਾ ਤੋਂ ਅੱਵਲ ਰਹੀ ਹੈ, ਚਾਹੇ ਹਾਕੀ ਹੈ ਚਾਹੇ ਕ੍ਰਿਕਟ ਹੈ। ਹਾਕੀ ਦੇ ਵਿੱਚ ਉਹ ਕਾਫੀ ਮੋਹਰੀ ਹੋ ਕੇ, ਕਾਫੀ ਆਕਰਮਕ ਹੋ ਕੇ ਯਾਨੀ ਕਿ ਧਾਵਾ ਬੋਲਦੇ ਆ। ਉਹਨਾਂ ਦੇ ਜਿਹੜੇ ਤੇਜ਼ ਸ਼ਾਟ ਹੈ ਉਹ ਸ਼੍ਰੀਜੇਸ਼ ਨੇ ਉੱਥੇ ਪਿਛਲੇ ਮੈਚ ਦੇ ਵਿੱਚ ਰੋਕ ਲਏ ਸਨ। ਅੱਜ ਇੱਕ ਵਾਰ ਫਿਰ ਤੋਂ ਉਹਨਾਂ ਦੀ ਉਮੀਦ ਸੀ, ਕਿਉਂਕਿ ਬ੍ਰਿਟੇਨ ਦੇ ਖਿਲਾਫ ਅਗਰ ਗੱਲ ਕੀਤੀ ਜਾਵੇ ਤਾਂ ਬ੍ਰਿਟੇਨ ਦੇ ਖਿਲਾਫ ਟੀਮ ਇੰਡੀਆ ਦਾ ਜਿਹੜਾ ਰਿਜ਼ਲਟ ਰਿਕਾਰਡ ਹੈ ਜਾਂ ਪਿਛਲਾ ਰਿਕਾਰਡ ਹੈ ਉਹ ਚੰਗਾ ਨਹੀਂ ਰਿਹਾ। ਮੈਂ ਦੇਖ ਰਿਹਾ ਸੀ, ਹੈਡ ਟੂ ਹੈਡ ਦੇ ਵਿੱਚ ਦੇਖ ਰਿਹਾ ਸੀਗਾ ਤੇ ਹਾਲ ਤੱਕ ਹਾਲੇ ਤੱਕ ਦੋਨਾਂ ਟੀਮਾਂ ਦੇ ਵਿਚਕਾਰ ਉਨੱਤੀ ਤੋਂ ਜ਼ਿਆਦਾ ਮੁਕਾਬਲੇ ਹੋਏ ਹਨ, ਜਿਹਦੇ ਵਿੱਚੋਂ ਇੱਕੀ ਮੁਕਾਬਲੇ ਤਾਂ ਇਕੱਲੇ ਬ੍ਰਿਟੇਨ ਨੇ ਜਿੱਤੇ ਨੇ। ਜੇਕਰ ਪਿਛਲੇ ਪੰਜ ਮੁਕਾਬਲਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਪੰਜਾਂ ਵਿੱਚੋਂ ਚਾਰ ਮੁਕਾਬਲੇ ਗ੍ਰੇਟ ਬ੍ਰਿਟੇਨ ਨੇ ਜਿੱਤੇ ਸੀ ਤੇ ਇੱਕ ਤਰ੍ਹਾਂ ਦਾ ਬਿਲਕੁਲ ਹਾਵੀ ਸੀ। ਲੇਕਿਨ ਪ੍ਰਦਰਸ਼ਨ ਦੀ ਗੱਲ ਕਰਨੀ ਹੋਵੇਗੀ ਕਿ ਅੱਜ ਸ਼ਾਨਦਾਰ ਪ੍ਰਦਰਸ਼ਨ ਰਿਹਾ, ਕਪਤਾਨ ਹਰਮਨਪ੍ਰੀਤ ਸਿੰਘ ਦਾ ਖਾਸ ਤੌਰ ਤੇ ਪ੍ਰਦਰਸ਼ਨ ਰਿਹਾ, ਕਿਉਂਕਿ ਇਸ ਟੋਕੀਓ ਓਲੰਪਿਕ ਦੇ ਵਿੱਚ ਸੱਤ ਗੋਲ ਕਰਕੇ ਸਭ ਤੋਂ ਪਹਿਲਾਂ ਇਹ ਟੌਪ ਸਕੋਰਰ ਹਨ। ਲੇਕਿਨ ਇੱਕ ਵਾਰ ਤਾਰੀਫ ਫਿਰ ਕਰਨੀ ਪੈਣੀ ਹੈ ਪੀ ਸ਼੍ਰੇਯਸ ਦੀ ਕਿ ਜਿਸ ਤਰੀਕੇ ਨਾਲ ਪੈਨਲਟੀ ਸ਼ੂਟ ਦਾ ਸ਼ੂਟ ਆਊਟ ਦੇ ਵਿੱਚ ਉਸਨੇ ਗੋਲ ਰੋਕੇ ਹੈ, ਟੀਮ ਇੰਡੀਆ ਨੂੰ ਦੇਖੋ ਸੈਮੀਫਾਈਨਲ ਵਿੱਚ ਪਹੁੰਚਾਤਾ ਤੇ ਲਗਭਗ ਜਿਹੜਾ ਮੈਡਲ ਹੈ ਉਹ ਇੱਥੇ ਪੱਕਾ ਹੁੰਦਾ ਹੋਇਆ ਨਜ਼ਰ ਸਾਨੂੰ ਆ ਰਿਹਾ ਹੈ।
ਅੱਛਾ, ਇੱਕ ਇੱਕ ਚੀਜ਼ ਵੀ ਆ, ਜਿਵੇਂ ਆਪਾਂ ਬ੍ਰਿਟੇਨ ਦੀ ਗੱਲ ਕਹਿੰਦੇ ਆ, ਬ੍ਰਿਟੇਨ ਵਾਲੇ ਕਹਿੰਦੇ ਆ ਵੀ ਸੈਂਟਰ ਵੀ ਵਧੀਆ ਖੇਡਦੇ ਆ, ਫੁੱਲ ਸਟ੍ਰੈਚ ਬਹੁਤ ਵਧੀਆ ਖੇਡਦੇ ਆ, ਉਹ ਅਗਰੈਸਿਵ ਟੀਮ ਹੈ। ਇੰਡੀਆ ਇੰਡੀਆ ਦੀ ਜਿਹੜੀ ਆਪਾਂ ਨੂੰ ਲੱਗਦਾ ਵੀ ਜਿੱਤੇ ਹੁਣ ਕਿਉਂਕਿ ਸੈਮੀਫਾਈਨਲਸ ਦਾ ਆ ਜਾਣੇ ਮੈਚ, ਵੀ ਤੁਹਾਨੂੰ ਲੱਗਦਾ ਵੀ ਹਰਮਨ ਨੂੰ ਇਹਦੇ ਤੇ ਕੰਮ ਜ਼ਰੂਰ ਕਰਨਾ ਚਾਹੀਦਾ, because being a sports expert?
ਮੈਂ ਜੇ ਇਸ ਟੋਕੀਓ ਓਲੰਪਿਕ ਨੂੰ ਆਪਾਂ ਰਿਵਿਊ ਕਰਦੇ ਹਾਂ ਤੇ ਆਪਾਂ ਇਹਦੇ ਵਿੱਚ ਇਹ ਦੇਖਦੇ ਹਾਂ ਕਿ ਦੇਖੋ ਟੀਮ ਜਿਹੜੀ ਹੈਗੀ ਨਾ, ਕੁੱਲ ਟੀਮ ਹੈਗੀ ਆ, ਖੇਡ ਭਾਵਨਾ ਹੀ ਤੁਹਾਨੂੰ ਜਿਤਾਉਂਦੀ ਹੈ ਜਾਂ ਟੀਮ ਦੇ ਤੌਰ ਤੇ ਜਦੋਂ ਤੁਸੀਂ ਖੇਡਦੇ ਆ ਉਹੀ ਤੁਹਾਨੂੰ ਜਿਤਵਾਉਂਦਾ ਆ। ਇਸ ਓਲੰਪਿਕ ਦੀ ਗੱਲ ਕੀਤੀ ਜਾਵੇ, ਦੇਖੋ ਹਰਮਨਪ੍ਰੀਤ ਨੇ ਗੋਲ ਜ਼ਰੂਰ ਕੀਤੇ ਆ, ਲੇਕਿਨ ਜਿੱਦਾਂ ਜਰਮਨਪ੍ਰੀਤ ਸਿੰਘ ਆ ਜਿਹੜੇ ਕਿ ਮਿਡਲ ਦੇ ਵਿੱਚ ਖੇਡਦੇ ਨੇ, ਉਹਨਾਂ ਨੇ ਰਕਸ਼ਾ ਪੰਕਤੀ ਜਿਹੜੀ ਹੈਗੀ ਆ ਉਹਨੂੰ ਕਾਫੀ ਮਜ਼ਬੂਤ ਰੱਖਿਆ, ਜਿਹਦੇ ਕਾਰਨ ਹਰਮਨਪ੍ਰੀਤ ਦੇ ਕੋਲ ਮੌਕੇ ਬਣਦੇ ਆ। ਮੌਕੇ ਤੁਹਾਡੇ ਕੋਲ ਤਾਂ ਹੀ ਬਣਨਗੇ ਜੇ ਤੁਹਾਡੇ ਪਿਛਲੇ ਜਿਹੜੇ ਪਲੇਅਰ ਹੈਗੇ ਉਹ ਵਧੀਆ ਖੇਡਣਗੇ। ਫਿਲਹਾਲ ਦੀ ਸਥਿਤੀ ਦੇਖੀ ਜਾਵੇ ਤਾਂ ਜਿੰਨੀਆਂ ਵੀ ਟੀਮਾਂ ਹੈਗੀਆਂ ਉਹਨਾਂ ਦੇ ਖਿਲਾਫ ਕੀ ਕਹਿੰਦੇ ਨੇ ਭਾਰਤੀ ਜਿਹੜੇ ਖਿਡਾਰੀਆਂ ਦਾ ਜਿਹੜਾ ਉਤਸ਼ਾਹ ਹੈ ਉਹ ਕਾਫੀ ਵਧਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਤਰੀਕੇ ਨਾਲ ਜਰਮਨਪ੍ਰੀਤ ਖੇਡ ਰਿਹਾ, ਇਸ ਤੋਂ ਇਲਾਵਾ ਹਰਮਨਪ੍ਰੀਤ।